1990 ਦੇ ਵਿੱਚ ਨਾ ਇੱਕ ਔਰਤ ਹੁੰਦੀ ਹੈ ਜਿਹਦਾ ਨਾਮ ਹੁੰਦਾ ਅੰਜਨਾ ਬਾਈ। ਅੰਜਨਾ ਬਾਈ ਕੀ ਹੈ ਕਿ ਇੱਕ 50-60 ਸਾਲ ਦੀ ਔਰਤ ਹੁੰਦੀ ਹੈ, ਜਿਹਦੀਆਂ ਇੱਕ ਦੋ ਬੇਟੀਆਂ ਹੁੰਦੀਆਂ, ਇੱਕ 25-26 ਸਾਲ ਦੀ ਹੁੰਦੀ ਹੈ, ਇੱਕ 30 ਕੁ ਸਾਲ ਦੀ ਹੁੰਦੀ ਹੈ। ਇਹ ਕੀ ਤਿੰਨੋਂ ਜਾਣੀਆਂ ਪਲੈਨਿੰਗ ਬਣਾਉਂਦੀਆਂ ਹੈਗੀਆਂ ਕਿ ਆਪਾਂ ਕਿਆ ਆਪਣੇ ਘਰ ਦੇ ਗੁਜ਼ਾਰੇ ਦੇ ਲਈ, ਆਪਣੀ ਗਰੀਬੀ ਦੂਰ ਕਰਨ ਦੇ ਲਈ ਆਪਾਂ ਚੋਰੀ ਕਰੀਏ। ਤਾਂ ਚੋਰੀ ਕਰਨ ਦੀ ਜਦੋਂ ਇਹ ਪਲੈਨਿੰਗ ਬਣਾਉਂਦੀਆਂ ਹੈਗੀਆਂ ਤਾਂ ਇਹ ਸੋਚਦੀਆਂ ਹੈਗੀਆਂ ਕਿ ਆਪਾਂ ਭੀੜ ਭਾੜ ਵਾਲੀ ਜਗ੍ਹਾ 'ਤੇ ਜਾਵਾਂਗੇ ਅਤੇ ਉੱਥੋਂ ਕੀ ਹੈ ਚੋਰੀ ਕਰਨਾ ਸਟਾਰਟ ਕਰਾਂਗੇ। ਕੁਝ ਕੁ ਸਮਾਂ ਇੱਦਾਂ ਚੱਲਦਾ ਹੈਗਾ। ਉਸ ਤੋਂ ਬਾਅਦ ਕੀ ਹੈ, ਇਹਨਾਂ ਦੀ ਮਾਂ ਜ਼ਿਆਦਾ ਬਿਮਾਰ ਰਹਿਣ ਲੱਗ ਜਾਂਦੀ ਅਤੇ ਉਹ ਆਪਣੇ ਘਰ ਦੇ ਵਿੱਚ ਜਿੱਥੇ ਇਹਨਾਂ ਦੇ ਰਹਿਣ ਵਾਲੀ ਟਿਕਾਣਾ ਹੁੰਦਾ ਉੱਥੇ ਹੀ ਰਹਿਣਾ ਸਟਾਰਟ ਕਰ ਦਿੰਦੀ ਹੈ। ਪਰ ਜਿਹੜੀਆਂ ਦੋ ਬੇਟੀਆਂ ਹੁੰਦੀਆਂ, ਇੱਕ ਦਾ ਨਾਮ ਹੁੰਦਾ ਸੀਮਾ ਅਤੇ ਇੱਕ ਦਾ ਨਾਮ ਹੁੰਦਾ ਰੇਣੂਕਾ। ਇਹ ਦੋ ਕੀ ਸੀਗਾ, ਇਹ ਚੋਰੀ ਕਰਨ ਦੀ ਪਲੈਨਿੰਗ ਬਣਾਉਂਦੀਆਂ, ਪਰ ਇਹ ਕਈ ਵਾਰ ਇਹ ਫੜੀਆਂ ਜਾਂਦੀਆਂ, ਕਿਸੇ ਦਾ ਪਰਸ ਕੱਢਣ ਲੱਗੀਆਂ ਫੜੀਆਂ ਜਾਂਦੀਆਂ ਜਾਂ ਕੋਈ ਹੋਰ ਚੋਰੀ ਕਰ ਲਈਆਂ ਹੁੰਦੀਆਂ, ਉਦੋਂ ਇਹਨਾਂ ਨੂੰ ਫੜਿਆ ਜਾ ਰਿਹਾ। ਤਾਂ ਇਹਨਾਂ ਦੇ ਸਕੀਮ ਦਿਮਾਗ ਦੇ ਵਿੱਚ ਨਾ ਇੱਕ ਪਲੈਨਿੰਗ ਆਉਂਦੀ ਹੈ, ਕਿਉਂ ਨਾ ਆਪਾਂ ਕੀ ਹੈ ਕਿ ਬਚਣ ਦਾ ਇੱਕ ਤਰੀਕਾ ਸੋਚੀਏ, ਕਿਉਂਕਿ ਚੋਰੀ ਤਾਂ ਇਹ ਛੱਡ ਨਹੀਂ ਸਕਦੀਆਂ, ਕਿਉਂਕਿ ਕੰਮ ਨਹੀਂ ਕਰ ਰਹੀਆਂ ਸੀਗੀਆਂ, ਕੋਈ ਕੰਮ ਇਹਨਾਂ ਨੂੰ ਕਿਤੇ ਮਿਲਦਾ ਨਹੀਂ ਸੀਗਾ, ਤਾਂ ਇਹਨਾਂ ਨੇ ਚੋਰੀ ਦੀ ਪਲੈਨਿੰਗ ਬਣਾਈ। ਤਾਂ ਇਹ ਚੋਰੀ ਤਾਂ ਛੱਡ ਨਹੀਂ ਸਕਦੀਆਂ ਸੀਗੀਆਂ, ਤਾਂ ਇਹਨਾਂ ਨੇ ਕੀ ਕੀਤਾ, ਨਾਲ ਨਾਲ ਕੀ ਹੈ ਬੱਚਿਆਂ ਨੂੰ ਚੁੱਕਣਾ ਸਟਾਰਟ ਕਰਤਾ। ਬੱਚੇ ਨੂੰ ਚੁੱਕ ਕੇ ਕਿਸੇ ਵੀ ਭੀੜ ਭਾੜ ਵਾਲੀ ਜਗ੍ਹਾ 'ਤੇ ਜਾਂਦੀਆਂ ਸੀਗੀਆਂ। ਉੱਥੇ ਜਾ ਕੇ ਕੀ ਸੀ ਕਿ ਅਕਸਰ ਹੀ ਜਿਵੇਂ ਦੇਖਿਆ ਜਾਂਦਾ ਕਿ ਬੱਚੇ ਨੂੰ ਜਿਹਦੀ ਨੇ ਮਾਂ ਨੇ ਚੱਕਿਆ ਹੁੰਦਾ, ਉਹਦੇ 'ਤੇ ਕੋਈ ਸ਼ੱਕ ਨਹੀਂ ਕਰਦਾ, ਜਾਂ ਫਿਰ ਅਗਰ ਉਹ ਚੋਰੀ ਕਰਦੀ ਫੜੀ ਵੀ ਜਾਂਦੀ ਹੈ ਤਾਂ ਉਹਨੂੰ ਮਾਰਿਆ ਕੁੱਟਿਆ ਘੱਟ ਜਾਂਦਾ, ਕਿਉਂਕਿ ਬੱਚੇ ਦੇ ਤਰਸ ਕਰਕੇ ਲੋਕ ਉਹਨਾਂ ਨੂੰ ਛੱਡ ਦਿੰਦੇ ਆ। ਤਾਂ ਕੀ ਸੀ, ਇਹ ਚੋਰੀ ਕਰਦੀਆਂ ਕਰਦੀਆਂ ਜਦੋਂ ਬਹੁਤ ਜਲਦੀ ਹੀ ਇਹ ਸੀਰੀਅਲ ਕਿਲਰ ਬਣ ਗਈਆਂ, ਕੀ ਹੈ ਕਿ ਬੱਚਿਆਂ ਨੂੰ ਮਾਰਨ ਵਾਲੀਆਂ ਬਣ ਗਈਆਂ। ਕਾਰਨ ਜਦੋਂ ਕੀ ਹੈ 1995 ਤੋਂ 90-95 ਦੇ ਵਿੱਚ ਇਹਨਾਂ ਨੇ ਚੋਰੀਆਂ ਕੀਤੀਆਂ ਸੀਗੀਆਂ, ਤਾਂ ਲਗਭਗ 2001 ਦੇ ਵਿੱਚ ਇਹ ਫੜੀਆਂ ਜਾਂਦੀਆਂ, ਜਦੋਂ ਇਹਨਾਂ ਦੇ ਉੱਪਰ ਕੇਸ ਚੱਲਦਾ ਹੈਗਾ ਡੈਥ ਪੈਨਲਟੀ ਦਾ, ਮਤਲਬ ਕਿਸੇ ਨੂੰ ਮਾਰਨ ਦਾ ਕੇਸ ਚੱਲਦਾ ਹੈਗਾ, ਤਾਂ ਉਦੋਂ ਇਹ ਮੰਨ ਵੀ ਜਾਂਦੀਆਂ ਕਿ ਇਹਨਾਂ ਨੇ ਕੀ ਆ ਬੱਚੇ ਚੱਕੇ ਸੀਗੇ ਅਤੇ ਬੱਚਿਆਂ ਨੂੰ ਮਾਰਿਆ ਜਾ ਰਿਹਾ ਸੀਗਾ। ਇਹਨਾਂ ਨੇ 5 ਤੋਂ ਵੱਧ ਬੱਚਿਆਂ ਨੂੰ ਮਾਰਿਆ ਹੈਗਾ ਸੀ। 5 ਤੋਂ ਵੱਧ ਬੱਚੇ ਮਾਰਨ ਦੇ ਇਹਨਾਂ ਨੇ ਕਾਰਨ ਇਹ ਦੱਸਿਆ ਸੀ ਕਿ ਜਦੋਂ ਵੀ ਇਹ ਬੱਚੇ ਨੂੰ ਚੱਕਦੀਆਂ ਸੀਗੀਆਂ ਤਾਂ ਬੱਚਾ ਕੁਝ ਦਿਨਾਂ ਲਈ ਰੋਂਦਾ ਸੀਗਾ, ਜਾਂ ਫਿਰ ਉਹਨਾਂ ਨੂੰ ਨੀਂਦ ਵਾਲੀ ਦਵਾਈ ਦਿੱਤੀ ਜਾਂਦੀ ਸੀ ਜਿਹਦੇ ਨਾਲ ਬੱਚਾ ਪੂਰਾ ਦਿਨ ਸੁੱਤਾ ਰਹਿੰਦਾ। ਪਰ ਜਦੋਂ ਵੀ ਬੱਚੇ ਉੱਠਦੇ ਸੀਗੇ, ਨੀਂਦ ਖੁੱਲ੍ਹਦੀ ਸੀਗੀ, ਤਾਂ ਉਦੋਂ ਇਹ ਬੱਚੇ ਕਈ ਵਾਰ ਬਹੁਤ ਜ਼ਿਆਦਾ ਰੋਣਾ ਸਟਾਰਟ ਕਰ ਦਿੰਦੇ, ਜਿਹੜੇ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਸੀ, ਤਾਂ ਇਹ ਬੱਚਿਆਂ ਨੂੰ ਮਾਰ ਦਿੰਦੀਆਂ ਸੀਗੀਆਂ। ਇੱਕ ਬੱਚਾ ਤਾਂ ਇਹਨਾਂ ਨੇ ਇਸ ਕਰਕੇ ਮਾਰਤਾ ਕਿਉਂਕਿ ਉਹਦੀ ਇਹਨਾਂ ਨਾਲ ਅਟੈਚਮੈਂਟ ਇੰਨੀ ਜ਼ਿਆਦਾ ਹੋ ਗਈ ਸੀ, ਕਿਉਂਕਿ ਉਹ ਇਹਨਾਂ ਨੂੰ ਮਾਂ ਬੁਲਾਉਣਾ ਸਟਾਰਟ ਕਰਤਾ ਸੀਗਾ, ਅਤੇ ਮਾਂ ਬੁਲਾਉਣ ਦੇ ਕਰਕੇ ਕੀ ਹੈ ਇਹਨਾਂ ਨੂੰ ਮਾਂ ਸ਼ਬਦ ਤੋਂ ਖਿਝ ਚੜ੍ਹਦੀ ਸੀ, ਜਿਹਦੇ ਕਰਕੇ ਉਹਨੂੰ ਬੱਚੇ ਨੂੰ ਕੀ ਸੀਗਾ ਪੈਰਾਂ ਤੋਂ ਫੜ ਕੇ ਇੱਕ ਬਿਜਲੀ ਵਾਲੇ ਖੰਭੇ ਦੇ ਨਾਲ ਪਟਕ ਕੇ ਜਿਹੜਾ ਸਿਰ ਉਹਦਾ ਮਾਰ ਕੇ ਉਹਨੂੰ ਮਾਰ ਦਿੱਤਾ ਸੀਗਾ, ਅਤੇ ਬੱਚਾ ਉਸੇ ਜਗ੍ਹਾ 'ਤੇ ਮਰ ਗਿਆ ਸੀਗਾ। ਇੱਕ ਹੋਰ ਬੱਚੇ ਨੂੰ ਮਾਰਨ ਦੀ ਇਹਨਾਂ ਨੇ ਘਟਨਾ ਦੱਸੀ ਸੀ ਕਿ ਉਹ ਬੱਚਾ ਜਿਹੜਾ ਹੈਗਾ ਸੀ, ਜਦੋਂ ਵੀ ਉਹਦੀ ਨੀਂਦ ਖੁੱਲ੍ਹਦੀ ਸੀ ਤਾਂ ਬਹੁਤ ਜ਼ਿਆਦਾ ਰੋਂਦਾ ਸੀਗਾ, ਤਾਂ ਇਹਨਾਂ ਤੋਂ ਚੁੱਪ ਨਹੀਂ ਕਰਵਾਇਆ ਜਾਂਦਾ ਸੀ ਉਹਨੂੰ, ਉਹਦਾ ਜਿਹੜਾ ਰੋਣਾ ਬੰਦ ਨਹੀਂ ਕਰਵਾਇਆ ਜਾਂਦਾ ਸੀ, ਤਾਂ ਵੀ ਉਹਨੂੰ ਉਹਦੇ ਸਿਰ ਦੇ ਵਿੱਚ ਪੱਥਰ ਮਾਰ ਕੇ ਇਹਨਾਂ ਨੇ ਮਾਰਤਾ।
ਹੁਣ ਕੀ ਹੈ, ਪੰਜ ਤੋਂ ਵੱਧ ਬੱਚਿਆਂ ਨੂੰ ਮਾਰਨ ਦੇ ਉੱਪਰ ਕੇਸ ਚੱਲਿਆ ਸੀਗਾ। 2001 ਤੋਂ 2004 ਤੱਕ ਕੇਸ ਚੱਲਿਆ। 2005 ਦੇ ਵਿੱਚ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਗਈ ਸੀ। ਇਹਨਾਂ ਨੂੰ ਕਿਹਾ ਗਿਆ ਸੀ ਕਿ ਇਹਨਾਂ ਨੂੰ ਫਾਂਸੀ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹ ਮਾਸੂਮ ਬੱਚਿਆਂ ਨੂੰ ਇਹਨਾਂ ਨੇ ਮਾਰਿਆ ਸੀਗਾ। ਪਰ 2022 ਦੇ ਵਿੱਚ ਇਹਨਾਂ ਦੀ ਜਿਹੜੀ ਸਜ਼ਾ ਹੈਗੀ ਸੀ, ਜਿਹੜੇ ਆਪਣੇ ਰਾਜਨੀਤਿਕ ਨੇਤਾ ਹੈਗੇ ਆ, ਉਹਨਾਂ ਦੀ ਦਖਲਅੰਦਾਜ਼ੀ ਦੇ ਕਰਕੇ ਉਮਰ ਕੈਦ ਦੇ ਵਿੱਚ ਬਦਲਤੀ ਸੀ। ਹੁਣ ਆਪਣੇ ਸੋਚਣ ਵਾਲੀ ਗੱਲ ਹੈ ਕਿ ਕਿਸੇ ਨੂੰ, ਜਿਹੜੇ ਮਾਸੂਮ ਬੱਚਿਆਂ ਨੂੰ ਜਿਨ੍ਹਾਂ ਨੇ ਮਾਰਿਆ ਹੋਵੇ, ਪੰਜ ਤੋਂ ਵੱਧ ਬੱਚੇ ਮਾਰੇ ਹੋਣ, ਇੱਕ ਮਾਂ-ਬਾਪ ਤੋਂ ਦੂਰ ਲਿਜਾ ਕੇ ਮਾਰੇ ਹੋਣ, ਉਹ ਵੀ ਇੰਨੀ ਬੇਰਹਿਮੀ ਦੇ ਨਾਲ ਮਾਰੇ ਹੋਣ, ਉਹਨਾਂ ਦੇ ਲਈ ਤਰਸ ਕਰਨਾ ਕਿੰਨੀ ਕੁ ਚੰਗੀ ਗੱਲ ਹੈ? ਕੀ ਬੱਚੇ ਜਿਹੜੇ ਮਾਰੇ ਹੈਗੇ ਆ, ਉਹਨਾਂ ਨੂੰ ਇਹ ਇਨਸਾਫ ਹੈ ਕਿ ਉਹਨਾਂ ਨੂੰ ਇੱਕ ਉਹਨਾਂ ਨੇ ਦੁਨੀਆ ਵੀ ਨਹੀਂ ਦੇਖੀ ਹੈਗੀ ਪੂਰੀ ਤਰੀਕੇ ਨਾਲ ਅਤੇ ਉਹਨਾਂ ਨੂੰ ਕਿਸੇ ਮਾਂ-ਬਾਪ ਤੋਂ ਦੂਰ ਕਰਕੇ ਇਹਨਾਂ ਨੇ ਮਾਰਤਾ? ਇਹ ਸੋਚਣ ਵਾਲੀ ਗੱਲ ਹੈ। ਇਹ ਆਪਣੇ ਰਾਜਨੇਤਾ ਜਿਹੜੇ ਹੈਗੇ ਆ, ਰਾਜਨੀਤੀ ਵਾਲੇ ਨੇਤਾ ਹੈਗੇ ਆ, ਉਹ ਕਿੰਨੀਆਂ ਗਲਤ ਗੱਲਾਂ ਕਰਦੇ ਹੈਗੇ।